ਬੱਕਰੇ ਹੀ ਛਿੱਗ ਦੇ ਦੰਦ ਹੋਣੇ, 8 ਦੰਦ ਹੁਣ ਹੋਇਆ ਵਾ, ਹੁਣ ਸਿੱਟੇ ਆ ਛਿੱਗ ਦੇ ਦੰਦ ਨੇ।
ਸਿੱਗਾ ਯਾਨੀ ਕਿ ਹੁਣ ਹੋਇਆ।
ਮਨਿੱਲੇ ਵਾਲਾ ਉਹ ਪਾ ਬੱਕਰਾ ਵਿਕਿਆ ਤਾਂ 240 ਦਾ, 45 ਦਾ, ਕਿੰਨੇ ਦਾ, ਉਹਦਾ ਇਹ ਪਹਿਲਾ ਰਿਜ਼ਲਟ ਹੈ।
ਹਾਂ ਹਾਂ,
ਵੱਡਾ ਊਂ ਵੀ ਚੌੜਾ ਬਹੁਤ ਆ ਕੰਨ, ਚੜਾਈ ਚ ਆ ਫੁੱਲ ਕੰਨ।
ਹਾਂ, ਚੜਾਈ 'ਚ ਫੁੱਲ ਲਗਾਨਾ ਲੱਗੇ ਰੁਪਈਏ।
ਵੇਚਣਾ ਨੀ ਗਾ ਜੀ ਇਹਦਾ ਸਿਆਪਾ, ਜਿਵੇਂ ਪਸ਼ੂ ਲਵਾਉਂਦੇ ਆ, ਆਸ ਲਵਾਉਣ ਵਾਸਤੇ ਬਰੀਡਰ ਹੀ ਰੱਖਿਆ ਹੋਇਆ ਘਰੇ ਆਪਣੇ, ਬੱਚੇ ਬੁੱਚੇ ਵੇਚ ਦਈਦੇ ਆ ਤੇ ਸੇਲ ਕਰ ਦਈਦੇ ਆ।
ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਸਮੇਂ ਆਪਾਂ ਮੁੱਲਾਪੁਰ ਪਹੁੰਚੇ ਹੋਏ ਆਂਗੇ। ਬੱਕਰੀਆਂ ਦੀ ਮੰਡੀ ਸ਼ਨੀਵਾਰ ਨੂੰ ਲੱਗਦੀ ਹੈ, ਲੰਗਰ ਪਾਣੀ ਚਾਹ ਪਾਣੀ ਪੂਰਾ ਪ੍ਰਬੰਧ ਰਹਿੰਦਾ ਹੈਗਾ। ਸ਼ਨੀਵਾਰ ਨੂੰ ਪਹੁੰਚਿਆ ਕਰੋ ਜਿਹਨੇ ਬੱਕਰੇ ਬੱਕਰੀਆਂ ਵੇਚਣੇ ਨੇ ਜਾਂ ਖਰੀਦਣੇ ਨੇਗੇ, ਕਾਟੂ ਮਾਲ ਵੇਚਣਾ ਜਾਂ ਖਰੀਦਣਾਗਾ। ਬੱਕਰਾ ਦਿਖਾਉਂਦੇ ਇਸ ਸਮੇਂ ਆਪਾਂ ਤੁਹਾਨੂੰ, ਜੋ ਕਿ ਹੀਰਾ ਦਾਖਾ ਲੈ ਕੇ ਆਇਆ। ਬਹੁਤ ਲੰਮੀ ਲੈਂਥ ਦਾ ਬੱਕਰਾ ਹੈਗਾ। ਲੈਂਥ ਜਿਵੇਂ ਐਂ ਕਹਿ ਦਈਏ ਆਪਾਂ ਬਹੁਤ ਜ਼ਿਆਦੇ ਆ, ਬਹੁਤ ਚੰਗੀ ਲੈਂਥ ਹੈਗੀ। ਠੀਕ ਹੈ, ਹੁਣ ਗੱਲਬਾਤ ਕਰ ਦਿਆਂਗੇ ਬਾਈ ਦੇ ਨਾਲ। ਬਾਈ ਜੀ ਕੀ ਹਾਲ ਆ?
ਠੀਕ ਆ ਜੀ।
ਠੀਕ ਹੈ, ਬੱਕਰੇ ਬਾਰੇ ਦੱਸੋ ਕਿੰਨੇ ਦੰਦਾਂ ਚ ਹੈਗਾ?
ਬੱਕਰੇ ਹੀ ਛਿੱਗ ਦੇ ਦੰਦ ਹੋਣੇ, 8 ਦੰਦ ਹੁਣ ਹੋਇਆ ਵਾ, ਹੁਣ ਸਿੱਟੇ ਆ ਛਿੱਗ ਦੇ ਦੰਦ ਨੇ।
ਸਿੱਗਾ ਯਾਨੀ ਕਿ ਹੁਣ ਹੋਇਆ।
ਹਾਂ, ਹੁਣ ਹੋਇਆ 6 ਦੰਦ ਆ।
ਠੀਕ ਹੈ, 6 ਦੰਦ। ਨਹੀਂ, ਕਿਵੇਂ ਲਿਆਂਦਾ ਇਹ, ਵੇਚਣਾ ਕੀ ਕਰਨਾ?
ਵੇਚਣਾ ਨੀ ਗਾ ਇਹਦਾ, ਗਾਂ ਕ੍ਰੋਸਿੰਗ ਲਈ ਗਿਆ ਸੀਗਾ ਤਾਂ ਆ ਗਿਆ ਇੱਥੇ। ਵੀਡੀਓ ਬਾਈ ਕਿਹਾ ਚੱਲ ਪਾ ਦਿੰਨੇ ਆ ਲਾਲੇ, ਚੱਲ ਇੱਥੋਂ ਭੋ ਲੱਦਣਾ ਸੀਗਾ ਵੀ ਚੱਲ ਖੜਾਤਾ।
ਠੀਕ ਹੈ, ਬੱਕਰਾ ਐ ਲੰਮਾ ਬਹੁਤ ਹੈਗਾ, ਲੈਂਥ ਬਹੁਤ ਆ।
ਲੰਬਾ ਬਹੁਤ ਹੈ ਜੀ।
ਹਾਈਟ ਕਿੰਨੀ ਹੈਗੀ?
ਹੈਡ 45 ਆ ਜੀ।
ਹੈਗੀ 45 ਇੰਚ।
ਹਾਂ, 45 ਹੈਡ ਕਰ ਜਾਣੀਆਂ ਹਲੇ ਤਾਂ।
ਹਲੇ ਹੋਰ ਕਰੂਗਾ ਇੰਚ 1.5 ਇੰਚ ਕਰ ਜਾਣੀ ਆ। ਵਜਨ ਦਾ ਕੀ ਹਿਸਾਬ ਹੋਊਗਾ ਵੀ ਕਿੰਨਾ ਹੋਊਗਾ?
ਵਜਨ ਤਾਂ ਯਾਰ ਮੈਨੂੰ ਤਾਂ ਇੰਨਾ ਅੰਦਾਜ਼ਾ ਨੀ, ਕੁਆਂਟਲ ਕੁਆਂਟਲ ਤੋਂ ਤਾਂ ਹੋਊਗਾ ਆਰਾਮ ਨਾਲ।
ਹੈ
ਪਲੱਸ ਹੋਊਗਾ।
ਕੁਇੰਟਲ ਪਲੱਸ ਹੋਊਗਾ, ਕੁਇੰਟਲ ਤੋਂ ਘੱਟ ਨਹੀਂ ਹੁੰਦਾ। ਝਾਲਰ ਦਿਖਾਈ ਇਹਦਾ ਥੋੜਾ ਬਹੁਤਾ,
ਝਾਲਰ ਝੁੱਲਰ ਤਾਂ ਪੂਰੀ ਆ, ਕੰਨ ਬਥੇਰਾ ਮੇਮਣੇ ਦਾ ਲੈ।
ਝਾਲਰ ਵੀ ਹੈਗਾ। ਕੰਨ ਕਿੰਨਾ ਕਹੂਗਾ?
ਕੰਨ ਦੇ 16-17 ਤਾਂ ਇੰਚ ਹੋਊਗਾ।
ਹੈਗਾ 16-17 ਇੰਚ ਕੰਨ। ਹਾਂ, 16-17 ਇੰਚ ਕੰਨ ਹੈਗਾਗਾ।
ਹਟ ਜਾ ਜਮਰਾਜ।
ਆਹ ਦਿਖਾਈ ਇਹਦੇ ਟੈਸਟੀਕਲ ਹੀ ਬਾਹਲੇ ਵੱਡੇ ਵੱਡੇ ਹੈਗੇ,
ਟੈਸਟੀਕਲ ਵਾਲੇ ਸਹੀ ਆ ਜੀ, ਐਨ ਬਿਲਕੁਲ।
ਸਹੀ ਵੀ ਆ, ਵੱਡੇ ਵੀ ਆ, ਮਤਲਬ ਬਹੁਤ ਸੋਹਣੀ ਚੀਜ਼ ਹੈ।
ਵੱਡੇ ਵੀ ਇਹ ਤਾਂ ਮਾੜੇ ਮਾੜੇ ਗਰਮੀ ਨਾ ਹੋ ਜਾਂਦੇ ਅੱਜ ਕੱਲ ਨਾ, ਜਦੋਂ ਗਰਮੀ ਵੱਧ ਜਾਂਦੀ ਆ ਉਹਦੇ ਨਾਲ ਹੋ ਜਾਂਦੇ ਆ ਇਹ ਲੰਬੇ, ਜਦੋਂ ਠੰਡ ਪੈ ਗਈ ਫਿਰ ਨੇੜੇ ਜਾ ਲੱਗਣੇ ਆ।
ਹਾਂ, ਫਿਰ ਇਹਨੂੰ ਹੋ ਜਾਣਾ।
ਹਾਂ,
ਠੀਕ ਹੈ, ਵੇਚਣਾ ਕਾ ਮਤਲਬ ਕਿ ਰੁਪਈਆ?
ਵੇਚਣਾ ਨੀ ਗਾ ਜੀ ਇਹਦਾ ਸਿਆਪਾ, ਜਿਵੇਂ ਪਸ਼ੂ ਲਵਾਉਂਦੇ ਆ, ਆਸ ਲਵਾਉਣ ਵਾਸਤੇ ਬਰੀਡਰ ਹੀ ਰੱਖਿਆ ਹੋਇਆ ਘਰੇ ਆਪਣੇ, ਬੱਚੇ ਬੁੱਚੇ ਵੇਚ ਦਈਦੇ ਆ ਤੇ ਸੇਲ ਕਰ ਦਈਦੇ ਆ।
ਅੱਛਾ, ਕਿਸੇ ਨੇ ਪੈਸੇ ਲਾਏ ਵੀ ਹੋਣਗੇ?
ਹਾਂ, ਜਿਵੇਂ ਲੱਗਿਆ ਹੋਇਆ ਜੀ ਪੈਸੇ, ਹੁਣ ਵੀ ਲੱਗਿਆ ਮੰਡੀ ਤੇ 15 ਲੱਖ ਰੁਪਈਆ ਮੰਗਿਆ ਸੀਗਾ ਬੰਦੇ ਤੋਂ।
ਕਿੰਨੇ ਕਾ? ਕਿੰਨਾ? ਇਹ ਤਾਂ ਫਿਰ ਅੱਛਾ
15 ਲੱਖ ਹੀ ਕਹਿੰਦਾ ਲੈ ਲਿਓ, ਇਹ ਦਊ 5 ਸਾਲਾਂ ਨੂੰ ਲੈ ਲਓ 15 ਲੱਖ ਹੀ।
ਅੱਛਾ,
ਅਸੀਂ ਕਿਹਾ ਵੀ ਲੱਖ ਰੁਪਈਆ ਸਾਈ ਕਰ, ਫਿਰ 15 ਲੱਖ ਰੁਪਈਆ ਬਾਕੀ ਤੂੰ 5 ਸਾਲਾਂ ਨੂੰ ਦੇ ਦੇ, ਤੂੰ ਕਿਹੜਾ ਭੱਜਣ ਲੱਗਿਆ।
ਹਾਂ, ਇਹ ਤਾਂ ਫਿਰ ਨਾਂ ਵਾਲਾ ਕੰਮ ਹੀ ਹੋਇਆ।
ਆਹੋ
ਠੀਕ ਹੈ। ਨਹੀਂ ਮਜ਼ਾਕ ਤਾਂ ਚਲੋ ਮਜ਼ਾਕ ਕਰਿਆ ਵੀ ਕਿਸੇ ਨੇ ਲਾਇਆ ਹੈਗਾ ਕੁਛ?
ਲਾਏ। ਹਾਂ, ਨਾ ਘਰੇ ਲੱਗਿਆ ਪੈਸੇ, 2 ਲੱਖ ਰੁਪਈਆ ਤਾਂ ਲੱਗਿਆ ਹੋਇਆ ਇਹਦੇ ਤੇ, 2 ਲੱਖ ਰੁਪਈਆ ਲੱਗਿਆ ਹੋਇਆ।
ਕਿੰਨਾ ਕਾ? ਦੋ? ਅੱਛਾ, ਕਿੰਨਾ ਟਾਈਮ ਪਹਿਲਾਂ?
ਇਹਨੂੰ ਹੋ ਗਿਆ, ਮੈਂ ਉਦੋਂ ਚੌਗਾ ਸੀਗਾ, ਚੌਗੇ ਤੇ ਲੱਗ ਗਿਆ ਸੀਗਾ।
ਚੌਗੇ ਚ? ਚੌਗੇ ਚ।
ਹਾਂ, 2 ਲੱਖ ਰੁਪਈਆ ਦਿੰਦੇ।
ਠੀਕ ਹੈ, ਲੈਂਥ ਬਹੁਤ ਚੰਗੀ ਹੈ ਇਹਦੀ। ਇੱਕ ਵਾਰ ਤੋਰੇਂਗਾ ਮਾੜਾ ਜਿਹਾ ਇੱਧਰ ਨੂੰ?
ਲੈਂਥ ਵਾਲੀ ਆਈ ਇਹ ਨਹੀਂ। ਇਹਦੀ ਮਾਂ ਵੀ ਮੇਲੇ 'ਚ ਜਿੱਤ ਕੇ ਗਈ ਸੀਗੀ ਆਪਣੀ ਇੱਥੇ।
ਅੱਛਾ,
ਉਹਦਾ ਬੱਚਾ ਘਰ ਦਾ ਬੱਚਾ ਪਾਲਿਆ ਹੋਇਆ ਮੈਂ।
ਓਕੇ। ਬੱਕਰਾ ਹੈ ਹੀ ਬਹੁਤ ਜ਼ਿਆਦਾ ਲੰਬੀ ਲੈਂਥ ਦਾ ਗਾ। ਬੱਚੇ ਕਾ ਵਧੀਆ ਕੱਢਦਾ ਕੋਈ
ਦੀ ਬੱਚੇ ਪੂਰੇ ਵਧੀਆ ਕੱਢਦਾ। ਇੱਧਰ ਮਰੇਲਕੋਟ ਵਾਲੇ ਗਏ ਆ 35-35 ਹਜ਼ਾਰ ਨੂੰ ਮੇਮਣੇ, ਖੀਰੇ ਬੱਚੇ ਗਏ।
ਇਹਦੇ?
ਹਾਂ, ਇਹਦੇ ਖੀਰੇ ਬੱਚੇ ਸੀਗੇ ਉਹ ਤਿੰਨਾਂ ਤਿੰਨਾਂ ਮਹੀਨਿਆਂ ਦੇ।
ਕਿਹੜੇ ਕਿਹੜੇ ਕਾ? ਤਿੰਨਾਂ ਤਿੰਨਾਂ ਮਹੀਨਿਆਂ ਦੇ।
ਇੱਕ ਬੱਚਾ ਗਿਆ ਇਹਦਾ ਰਾਜਸਥਾਨ 'ਚ 45,000 ਦਾ, ਉਹ ਫਾਰਮ 'ਚ ਗਿਆ ਵਾ ਉੱਥੇ।
ਹਾਂ, ਅੱਛਾ, ਵਧੀਆ ਮਹਿੰਗੇ ਵੇਚੇ ਆ ਫਿਰ ਤਾਂ। ਲੈਂਥ ਐਵੇਂ ਹੀ ਆਉਂਦੀ ਹੈ ਬੱਚਿਆਂ ਦੀ ਵੀ?
ਬੱਚੇ ਆਈ ਲੈਂਥ ਹੁੰਦੀ ਆ, ਕੰਨ ਕੁੰਨ ਇਦਾਂ ਹੀ ਖੁੱਲੇ ਮਾਰਦਾ।
ਕੰਨ ਹੀ ਵਾਹਵਾ ਵੱਡਾ ਹੈਗਾ ਨਾ। ਸਹੀ ਐਂ ਖੜਾ ਮੜਾ ਜਾ ਇਹਨੂੰ ਥੋੜਾ।
ਉਹ ਵੱਡਾ ਦਾ ਵੱਡਾ, ਊਂ ਵੀ ਚੌੜਾ ਬਹੁਤ ਆ ਕੰਨ, ਚੜਾਈ ਚ ਆ ਫੁੱਲ ਕੰਨ।
ਹਾਂ, ਚੜਾਈ 'ਚ ਫੁੱਲ ਕੰਨ ਹੈਗਾ ਨਾ।
ਆਏ ਨੀ ਗਾ, ਇੱਕ ਤਾਂ ਲੰਬੇ ਹੀ ਹੁੰਦੇ ਆ ਇਕੱਲੇ ਕੰਨ, ਚੜਾਈ ਚੜੂਈ ਚ ਫੁੱਲ ਆ।
ਠੀਕ। ਹੂੰ ਹੂੰ ਚੜਾਈ 'ਚ ਵੀ ਬਹੁਤ ਹੈਗਾ। ਇੱਧਰ ਕਰੀ। ਲੈ ਵੀ ਦੇਖ ਲਓ ਕਿ ਕਿਹੜਾ ਪਿੰਡ ਆ, ਕਿੱਥੇ ਆਉਣਾ ਪਊਗਾ ਜੇ ਕਿਸੇ ਨੇ।
ਦਾਖਾ ਹੀ ਪਿੰਡ ਦਾਖਾ, ਮੁੱਲਾਪੁਰ ਦੇ ਨਾਲ ਹੀ।
ਕਿੰਨੇ ਰੁਪਈਏ ਲੈਣੇ ਹੋ ਬੱਕਰੀ ਕ੍ਰਾਸ ਕਰਾਈਏ?
ਬੱਕਰੀ ਕ੍ਰੋਸ ਕਰਾਈ ਦਾ 1500 ਰੁਪਿਆ ਆਈ।
1500 ਰੁਪਏ। ਪੈਸੇ ਵੀ ਜਾਇਜ਼ ਹੀ ਨੇ।
ਹਾਂ, ਬਾਹਲੇ ਨੇ, ਜਾਇਜ਼ ਰੱਖੀ ਆਪਣੀ, ਇੰਨਾ ਨੀ ਗਾ ਵੀ ਲੋਕ ਤਾਂ ਕਹਿੰਦੇ 5000 ਲੈਣਾ ਜੀ ਕ੍ਰੋਸ ਕਰਾਈ ਦਾ, ਆਪਣੀ ਜਾਇਜ਼ ਆ ਜਮਾ ਫੀਸ ਇਹਦੀ।
ਹਾਂ ਠੀਕ ਹੈ, 1500 ਜਾਇਜ਼ ਆ ਜਮਾ।
ਹਾਂ ਹਾਂ, ਇਹਦੀ ਬਸ ਖੁਰਾਕ ਪਾਣੀ ਨਿਕਲਿਆ ਆਵੇ, ਹੋਰ ਨਹੀਂ ਕੋਈ ਐਡਾ ਹੈਗਾ।
ਚਲੋ ਇਹਦੀ ਖਰਚਾ ਪੱਠਾ ਇਹਦਾ ਖੁਰਾਕ ਦਾ ਨਿਕਲ ਜਾਂਦਾ। ਹਾਂ, ਉਹ ਗੱਲ ਠੀਕ ਆ। ਚੱਲ ਠੀਕ ਠੀਕ ਆ ਬਾਈ, ਹੈਂ, ਧੰਨਵਾਦ।
ਜੀ।
ਚੱਕੋ, ਇੱਕ ਬੱਕਰਾ ਹੋਰ ਦਿਖਾ ਦੇਣਗੇ ਤੁਹਾਨੂੰ, ਪੱਕੇ ਲੋਹੇ ਕਲਰ ਦੇ ਵਿੱਚ ਹੈਗਾ ਆ। ਛੱਡੋ ਮਾੜਾ ਜਿਹਾ ਇਹਨੂੰ, ਪਲੋਸ ਹੋ ਜਾਈ। ਕੀ ਹਾਲ ਚਾਲ ਆ ਬਾਈ ਜੀ?
ਵਧੀਆ ਵੀਰੇ।
ਕਿਹੜਾ ਪਿੰਡ ਹੈ ਜੀ?
ਆਪਣਾ PGI ਕੋਲ ਪੈ ਗਿਆ ਪਿੰਡ ਵੀਰ।
ਚੰਡੀਗੜ੍ਹ।
ਹਾਂਜੀ
ਅੱਛਾ, ਐਡੀ ਦੂਰੋਂ ਆਏ ਹੋ।
ਹਾਂਜੀ।
ਠੀਕ ਹੈ। ਬੱਕਰਾ ਕਿੰਨੇ ਦੰਦਾਂ ਦੇ ਵਿੱਚ ਹੈ? ਹਾਈਟ 'ਚ?
ਬੱਕਰਾ 8 ਦੰਦ ਹੋਇਆ ਵੀਰੇ ਹੁਣ।
ਹਾਈਟ
ਹਾਈਟ ਹੋਊਗੀ 42 42 43, ਅਸੀਂ ਨਹੀਂ ਕਦੇ ਮਿਣਾ ਵੀਰ।
42 ਤਾਂ ਆਰਾਮ ਨਾਲ ਖੁੱਲੀ ਹੈ ਹਾਈਟ ਹੈਗੀ ਨਾ।
ਹਾਂ,
ਵਜਨ ਵੀ ਨਹੀਂ ਪਤਾ ਬਾਈ ਜੀ?
ਵਜਨ ਬਾਈ ਇਹਦਾ ਹੋਊਗਾ 1 ਕੁਇੰਟਲ ਦੇ ਅਟ ਬਾਹਰ ਹੀ ਹੋਊਗਾ।
ਕੁਇੰਟਲ ਦੇ ਜਿਹੜਾ, ਹਾਂ ਹੋ ਸਕਦਾ 5-4 ਕਿਲੋ ਰਾਂ ਪਰ ਹੋ ਸਕਦਾ ਹੈਗਾ।
ਹਾਂ, ਬਾਹਰ ਹੋਊਗਾ। ਹਾਂ, 8 ਦੰਦ ਹੋਣੀ ਹੋਇਆ ਵੀਰੇ।
ਦੰਦਾਂ ਦਾ 8 ਦੱਸਿਆ ਤੁਸੀਂ। ਆ ਝਾਲਰ ਦਿਖਾਓ ਮਾੜਾ ਜਿਹਾ ਰੱਸੇ ਤੋਂ ਥੱਲੇ ਆ ਜਾ। ਮਾਸ ਬਹੁਤ ਲਾਂਕੋ, ਸੌਫਟ ਚਮੜੀ ਆ।
ਹਾਂ,
ਇਹ ਵੱਡਾ ਬੱਕਰੀ ਲਿਆ ਸੀ ਤੁਸੀਂ ਜਾਂ ਛੋਟਾ ਪਾਲਿਆ ਸੀ?
ਨਾ ਛੋਟਾ ਲਿਆ ਤਾ ਵੀਰੇ ਇਹ, ਜਿਹੜਾ ਬੁੱਧੂ ਮਨੇਲੇ ਵਾਲਾ, ਉਹ ਪਾ ਬੱਕਰਾ ਵਿਕਿਆ ਤਾਂ 240 ਦਾ, 45 ਦਾ, ਕਿੰਨੇ ਦਾ, ਉਹਦਾ ਇਹ ਪਹਿਲਾ ਰਿਜ਼ਲਟ ਹੈ।
ਹਾਂ ਹਾਂ। ਅੱਛਾ, ਜਿਹੜਾ ਉਹ ਬੱਕਰਾ ਮਹਿੰਗਾ ਵਿਕਿਆ ਸੀਗਾ।
ਹਾਂ, ਉਹ ਬੱਕਰਾ ਜਿੱਥੇ ਤੇ ਆਇਆ ਤਾਂ ਉੱਥੇ ਇਹਦੀ ਮਾਂ ਕ੍ਰਾਸ ਹੋਈ ਸੀ।
ਠੀਕ ਹੈ, ਉਹਦਾ ਪਹਿਲਾ ਬੱਚਾ ਇਹ?
ਹਾਂਜੀ, ਪਹਿਲਾ।
ਠੀਕ ਹੈ। ਲੈ ਵੀ ਚੈਂਪੀਅਨ ਬੱਕਰੇ ਦਾ ਜਿਹੜਾ ਮਹਿੰਗਾ ਵਿਕਿਆ ਸੀਗਾ, ਉਹਦਾ ਪਹਿਲਾ ਬੱਚਾ ਹੈਗਾ ਇਹ। ਸੋਹਣਾ ਬਹੁਤ ਆ, ਲੈਂਥ ਬਹੁਤ ਹੈਗੀ। ਤੁਸੀਂ ਕਿਆ ਮੰਗਿਆ ਇਹਦਾ?
ਇਹਦਾ ਵੀਰੇ 1 ਲੱਖ ਰੁਪਇਆ ਮੰਗ।
1 ਲੱਖ ਰੁਪਈਆ।
ਹਾਂਜੀ।
ਦੰਦ ਖੋਲਿਓ ਮਾੜਾ ਜਿਹਾ। ਤੁਸੀਂ ਰਿਜ਼ਲਟ ਲਿਆ ਗਏ ਤੋਂ ਜਾਂ?
ਦੰਦ ਹੋਣੀ। ਹਾਂਜੀ, ਰਿਜ਼ਲਟ ਹੈਗਾ ਮੇਰਾ ਵੀਰੇ।
ਠੀਕ ਹੈ, ਠੀਕ ਹੈ ਜੀ।
8-10 ਬੱਚੇ ਹੈਗੇ, ਚੰਗੇ ਬੱਚੇ, ਬਹੁਤ ਬਹੁਤ ਚੰਗੇ ਬੱਚੇ, ਆਹੀ ਰੰਗ ਹੈ ਵੀਰ।
ਕਿਸ ਤਰ੍ਹਾਂ ਦਾ ਬੱਚਾ ਪਾਇਆ ਨੇ? ਰੰਗ ਆਹੀ, ਬੱਚਿਆਂ ਦਾ ਕੰਨ ਵਗੈਰਾ, ਹੱਡ ਪੈਰ?
ਹਾਂ, ਸਭ ਕੁਛ ਇੱਕਣੇ ਹੈ, ਜਣੀ ਦੋ ਬੱਚੇ ਐਤਕੀ ਕਾਲੇ ਵੀ ਆਏ ਆ, ਮਾਂ ਕਾਲੀ ਤੀ।
ਅੱਛਾ, ਅੱਗੇ ਤੋਰੋਂਗੇ ਮਾੜਾ ਜਿਹਾ?
ਹਾਂ, ਬਾਕੀ ਇਹੀ ਲੋਹੇ ਹੀ ਆ। ਹਾਂ, ਤੋੜ ਦਿੰਨੇ ਵੀਰੇ। ਆ ਜਾ।
ਕਿੰਨੇ ਦਾ ਵੇਚਿਆ ਸੀ ਉਹ ਬੱਕਰਾ ਇਹਦਾ ਪਿਓ?
ਉਹ 240 ਦਾ ਵੀਰੇ ਵਿਕਿਆ ਤਾਂ, ਬਾਅਦ ਚ ਤਾਂ ਉੱਪਰ ਵੀ ਵਿਕ ਲਿਆ, ਜਣੀ ਪੁੱਟੇ ਵਾਲੇ ਗੁੱਜਰਾਂ ਨੇ ਲਿਆ ਤਾਂ, ਬੁੱਧੂ ਮਨੇਲੇ ਵਾਲੇ ਪਤੇ।
ਅੱਛਾ ਅੱਛਾ, ਤੁਸੀਂ ਬੱਕਰੀ ਭਰਾਈ ਸੀ ਉਹਨਾਂ ਤੋਂ? ਠੀਕ ਹੈ, ਤੁਸੀਂ ਬੱਕਰੀ ਭਰਾਈ ਸੀ?
ਹਾਂ, ਆਪਣੇ ਪਿੱਛੇ ਜਿੱਥੇ ਤੋਂ ਬੱਕਰਾ ਤੁਰਿਆ ਤਾਂ ਪੰਜੋਲੇ ਪਿੰਡ ਤੇ ਤੁਰਿਆ ਤਾਂ, ਉੱਥੇ ਮਾਂ ਇਹਦੀ ਕ੍ਰਾਸ ਹੋਈ ਤੀ ਉਹ ਤੇ।
ਠੀਕ ਹੈ, ਤੁਸੀਂ ਕਰਾਈ ਸੀ ਇਹਦੀ ਮਾਂ। ਕਿੰਨੇ ਪੈਸੇ ਦੇ ਕੇ?
ਉਹ ਵੀਰ ਹੋਰ ਪ੍ਰੋਜੈਕਟ ਦਾ ਉਹ।
ਅੱਛਾ,
ਹਾਂ, ਉਹ ਤਾਂ ਛੱਡਦੇ ਨਹੀਂ ਤੇ ਫਿਰ ਘੁਮਾ ਕੇ ਲਏ ਤੇ ਕਿਸੇ ਆੜ 'ਚ।
ਠੀਕ ਹੈ, ਯਾਨੀ ਕਿ ਕੋਈ ਜੁਗਾੜ ਲਾਇਆ।
ਹਾਂ
ਠੀਕ ਹੈ, ਜੁਗਾੜ ਲਾਉਣਾ ਵੀ ਜ਼ਰੂਰੀ ਆ ਬੱਕਰਾ ਕੋਈ ਚਲੋ।
ਹਾਂ, ਉਹਦਾ ਮਾਂ ਸਾਡੇ ਵਾ ਖੜੀ ਦੀ ਹਾਲੇ ਵੀ।
ਠੀਕ ਹੈ, ਕਿੰਨੇ ਕੁ ਨਗ ਰੱਖਿਆ ਤੁਹਾਡੇ ਕੋਲ?
ਨਾਗ ਹੈਗੇ ਵੀਰੇ 40 50 ਦੇ ਗੇਟ 'ਚ ਬੱਚੇ, ਛੋਟੇ ਬੱਚੇ।
ਵਧੀਆ ਚੱਲੀ ਜਾਂਦਾ ਕੰਮ?
ਹਾਂ, ਵਧੀਆ।
ਇੱਕ ਨਗ ਹੀ ਵੇਚਣਾ ਆ ਇਕੱਲਾ ਹੀ?
ਹਾਂ, ਇਕੱਲੇ ਹੀ ਵੇਚਣਾ। ਤਿੰਨ ਹੋ ਗਏ ਤੇ ਫਿਰ ਯਾਰ।
ਅੱਛਾ, ਇਹਦੇ ਕਿੰਨੇ ਬੱਚੇ ਹੋ ਗਏ?
ਫਿਰ ਬੋਲਦੇ ਇੱਕ ਦੋ ਦੀ ਜਿੱਦ 'ਚ। ਇਹਦੇ ਬੱਚੇ ਆਪਣੇ ਪਾ 4-5 ਪੱਠਾਂ ਏ, ਬਾਕੀ 8 ਨਾਗ ਹੁਣ ਛੋਟੇ ਐਦਾਂ ਦੇ।
ਹਾਂ, ਠੀਕ ਹੈ, ਯਾਨੀ ਕਿ ਹੋ ਗਏ ਤੁਹਾਡੇ ਕੋਲ।
ਹਾਂਜੀ।
ਠੀਕ ਹੈ। ਚੰਡੀਗੜ੍ਹ 'ਚ ਫਿਰ ਉੱਥੇ ਅਲਾਊਡ ਨੇ ਬੱਕਰੇ?
ਨਾ ਬਾਹਰ ਵੀਰੇ ਪਿੰਡ ਪੈ ਗਿਆ ਹਾਲੇ, ਨਿਊ ਚੰਡੀਗੜ੍ਹ ਦੇ ਨਾਲ ਪੈ ਗਿਆ, ਉਹ ਮੈਕਸ ਦੇ ਨਾਲ ਪਿੰਡ, ਫਾਂਟਵਾ ਪਿੰਡ ਆ ਸਾਡਾ ਵੀਰੇ।
ਪਿੰਡ ਪੈ ਜਾ ਨਿਊ ਓਮੈਕਸ ਕੋਲ ਹੈਗਾ। ਠੀਕ ਆ, ਚਲੋ ਵਧੀਆ ਗੱਲਬਾਤ ਆ ਫਿਰ ਤਾਂ।
ਹਾਂ
50 ਨਗ ਦੇ ਕਹਿੰਦੇ ਹੋ ਤੁਸੀਂ।
ਹੋਊਗੇ ਵੀਰੇ।
ਕਿੰਨਾ ਟਾਈਮ ਹੋ ਗਿਆ ਰੱਖੇ ਨੂੰ?
ਰੱਖੇ ਤਾਂ ਵੀਰ 17 ਦੇ ਆ, ਸਨ 17 ਤੇ।
17 ਚੋਂ 17 ਸੰਨ ਦੇ ਰੱਖੇ ਜੀ।
ਹਾਂ ਹਾਂਜੀ,
ਠੀਕ ਹੈ, ਫਿਰ ਵੇਚੀ ਜਾਂਦੇ ਰਹਿਣੋਗੇ ਸਮੇਂ ਨਾਲ, ਖਰਚਾ ਨਿਕਲ ਹੀ ਜਾਂਦਾ, ਪੱਲੇ ਪੈਂਦਾ ਕੁਛ?
ਵੇਚੀ ਜਾਂਦੇ ਵੀਰ ਵਿੱਚ। ਹਾਂ ਨਿਕਲੀ ਜਾਂਦਾ, ਵਧੀਆ ਚੱਲੀ ਜਾਂਦਾ। ਹਾਂ ਆਪਣਾ ਖੇਤੀ ਨਾਲ ਚੱਲਦਾ ਵੀਰ ਕੰਮ, ਨਾਲ ਖੇਤੀ ਵੀ ਹੈਗੀ ਆ।
ਠੀਕ ਹੈ। 4 ਕਿਲੋ ਨੂੰ ਕੋਈ ਫਾਰਮ 'ਚ ਹੀ ਰਹਿੰਦਾ ਨਾਲ।
ਨਾ ਚਾਰ ਨੇ। ਹਾਂ ਹਾਂ, ਇਹ ਵੀ ਘੁੰਮਦਾ ਬੱਕਰਾ।
ਚਲੋ ਇਹ ਗੱਲ ਬਹੁਤ ਵਧੀਆ ਲੱਗੀ ਹੈ ਨਾ। ਇਹ ਵੀ ਕੁਛ ਲੱਗੇਗਾ ਅੱਜ? ਚਲੋ ਦੱਸਿਓ, ਲੱਗਿਆ ਨੀ ਗਾ?
ਨਹੀਂ ਹਾਲੇ ਨਹੀਂ ਵੀਰੇ ਕੋਲ। ਹਾਂ
ਚਲੋ ਅਜੇ ਕੁਛ ਨਹੀਂ ਲੱਗਿਆ ਫਿਲਹਾਲ। ਬੱਕਰਾ ਬਹੁਤ ਸੋਹਣਾ ਲੱਗਿਆ, ਵਧੀਆ ਹੈਗਾ। ਅੰਗੜਾਈ ਜੀ ਬਾਹਲੀ ਨਹੀਂ ਲਈ ਜਾਂਦਾ, ਮੈਂ ਬਾਹਲਾ ਥੱਕਿਆ ਹੁੰਦਾ ਇਹ ਪਤੰਦਰ।
ਨਾ ਥੱਕੇ ਥੁੱਕੇ ਵਾ ਕੁਛ ਨਹੀਂ, ਮਸਤੀ ਮਾਰਦਾ।
ਹਾਂ, ਸਾਰਾ ਸਟਰਕਚਰ ਹੀ ਵੱਖਰਾ ਇਹਦਾ ਬੱਕਰੇ ਦਾ ਨਾ। ਆਹ ਚੀਜ਼ ਮੈਂ ਆਪਾਂ ਕਹਦੀ ਪਿੰਡੇ ਦਾ, ਬਾਡੀ ਦਾ ਸਟਰਕਚਰ ਹੀ ਵੱਖਰਾ ਹੈਗਾ ਇਹਦਾ। ਮੂਹਰੋਂ ਇੱਥੋਂ ਉੱਠਦਾ ਜਿਵੇਂ ਉੱਠ ਹੁੰਦਾ ਗਾ, ਹਨਾ?
ਹਾਂ ਹਾਂ, ਉਹਦੀ ਵੀ ਇਦਾਂ ਹੀ ਦੀ ਲੰਬਾਈ ਤੇ ਬਾਪ ਦੀ ਵੀ।
ਚੀਜ਼ ਸੋਹਣੀ ਐਦਾਂ ਹੀ ਸੀਗੀ।
ਹਾਂ ਠੀਕ ਹੈ ਵੀਰੇ।
ਚਲੋ ਠੀਕ ਹੈ ਬਾਈ ਜੀ, ਹੈਂ, ਧੰਨਵਾਦ।